ਅੱਜ ਬਾਬਾ ਜੀ ਮੀਂਹ ਹਟ ਜਵੇ, ਨਹੀਂ ਤਾਂ ਸਾਰਾ ਪ੍ਰੋਗਰਾਮ ਖਰਾਬ ਹੋ ਜਾਣਾ। ਅੱਜ ਮੈਨੂੰ ਘਰਦਿਆਂ ਨੇ ਉਠਾ ਦਿੱਤਾ ਸਵੇਰੇ ਸਵੇਰੇ। ਮੈਂ ਆਪਣੇ ਪਿੰਡ ਆਈ ਹੋਈ ਹਾਂ ਤੇ ਅੱਜ ਹੈਗੀ ਬਰਾਤ ਕੁੜੀਆਂ ਦੀ ਦੋ। ਪਰ ਜਦੋਂ ਮੈਂ ਉੱਠ ਕੇ ਬਾਹਰ ਆਈ ਤੇ ਬਾਹਰ ਹੁੰਦੀ ਪਈ ਬਾਰਿਸ਼, ਉਹ ਵੀ ਬਹੁਤ ਜ਼ਿਆਦਾ। ਮਾਸੀ ਜੀ ਦੇ ਕਹਿਣੇ ਤੇ ਮੈਂ ਬੰਨੀ ਪਰਨਾਲੇ ਨਾਲ ਕੜਛੀ। ਸੁਣਿਆ ਸੀਗਾ ਕਿ ਉਹਦੇ ਨਾਲ ਮੀਂਹ ਹਟ ਜਾਂਦਾ, ਪਰ ਅੱਜ ਦੇਖਦੇ ਆ। ਤੇ ਇੰਨੇ ਨੂੰ ਵੱਜ ਗਏ ਸੀਗੇ ਸਾਢੇ ਅੱਠ। ਮੰਮਾ ਬੋਲਦੇ ਕਿ ਤੁਸੀਂ ਤਿਆਰ ਹੋ ਲਓ ਦੋਵੇਂ ਜਣੀਆਂ, ਕਿ ਨਹੀਂ ਤਾਂ ਬਰਾਤ ਦਾ ਟਾਈਮ ਹੋ ਜਾਣਾ ਹੈ, ਤੁਸੀਂ ਹੀ ਦੇਖਣਾ ਸਾਰਾ ਕੁਝ ਦੋਵੇਂ ਜਣੀਆਂ ਨੇ। ਬਾਰਿਸ਼ ਥੋੜੀ ਘਟ ਗਈ ਆ, ਪਰ ਪੈਂਦੀ ਪਈ ਆ। ਇਹ ਕਹਾਵਤ ਮੈਂ ਪਹਿਲਾਂ ਵੀ ਸੁਣੀ, ਕਹਿੰਦੇ ਜਦੋਂ ਅਸੀਂ ਕੁਆਰੇ ਹੁੰਦੇ ਆ ਨਾ, ਜਦੋਂ ਅਸੀਂ ਰੋਟੀ ਖਾਣੀ, ਉਹ ਚੁੱਲ੍ਹੇ ਹੁੰਦੇ ਸੀ ਨਾ, ਚੁੱਲ੍ਹਿਆਂ ਦੇ ਕੋਲ ਬਹਿ ਕੇ ਰੋਟੀ ਖਾਣੀ ਤੇ ਪਤੀਲੀ ਦੇ ਵਿੱਚ ਥੋੜੀ ਬਹੁਤੀ ਸਬਜ਼ੀ ਵਗੈਰਾ ਬਚ ਗਈ ਜਾਂ ਕੜਾਈ ਦੇ ਵਿੱਚ ਹਨਾ, ਫਿਰ ਉਹਦੇ ਵਿੱਚ ਹੀ ਰੋਟੀ ਲਾ ਕੇ ਖਾ ਲੈਣੀ, ਮਤਲਬ ਕਿ ਪਤੀਲੇ ਚੱਟਣੇ। ਕਹਿੰਦੇ ਜੋ ਇਦਾਂ ਕਰਦਾ ਆ ਨਾ ਵੀ ਉਹਦੇ ਵਿਆਹ ਦੇ ਵਿੱਚ ਮੀਂਹ ਪੈਂਦਾ ਹੀ ਪੈਂਦਾ ਆ। ਤੁਸੀਂ ਦੱਸਿਓ ਕਿ ਇਹ ਗੱਲ ਸੱਚ ਆ ਜਾਂ ਝੂਠ ਆ? ਇਹ ਅਸੀਂ ਸਿਆਣਿਆਂ ਕੋਲ ਹੀ ਸੁਣੀਆਂ ਆ ਪਹਿਲੀਆਂ ਗੱਲਾਂ। ਮੈਂ ਤੇ ਮੇਰੀ ਭੈਣ ਆ ਗਏ ਆ ਬਿਊਟੀ ਪਾਰਲਰ। ਨਾਲ ਹੀ ਆਇਆ ਹੋਇਆ ਮੇਰਾ ਭਾਣਜਾ, ਬੋਲਦਾ ਸੀ, ਮਾਸੀ ਜੀ ਮੈਂ ਵੀ ਨਾਲ ਜਾਣਾ। ਮੈਂ ਕਿਹਾ ਆ ਜਾ, ਤੈਨੂੰ ਮੈਂ ਹੈਡ ਮਸਾਜ ਦਿੰਨੀ ਆ, ਇੰਨਾ ਤੇਰੀ ਮੰਮਾ ਤਿਆਰ ਹੋਵੇ। ਮੈਂ ਆਪਣੀ ਭੈਣ ਨੂੰ ਬੋਲਿਆ, ਮੈਂ ਕਿਹਾ ਪਹਿਲਾਂ ਤੁਸੀਂ ਤਿਆਰ ਹੋ ਲਓ, ਵੀ ਮੈਂ ਨਾ ਪਾਰਲਰ ਦਾ ਮੈਨੂੰ ਇੰਨਾ ਯਕੀਨ ਜਿਹਾ ਨਹੀਂ ਹੁੰਦਾ, ਵੀ ਮੈਂ ਦੇਖੂੰਗੀ ਜੇਕਰ ਤੁਸੀਂ ਵਧੀਆ ਤਿਆਰ ਹੋਏ ਵੀ ਫੇਰ ਹੀ ਮੈਂ ਤਿਆਰ ਹੋਊਂਗੀ, ਨਹੀਂ ਤੇ ਮੈਂ ਸਿਰਫ ਹੇਅਰ ਸਟਾਈਲ ਕਰਾਉਣਾ, ਤਿਆਰ ਮੈਂ ਆਪਣੇ ਆਪ ਹੀ ਹੋ ਲੈਣਾ। ਇੱਧਰ ਮੇਰੀ ਭੈਣ ਦਾ ਹੋ ਗਿਆ ਮੇਕਅਪ ਕੰਪਲੀਟ। ਇਹ ਮੇਰੀ ਛੋਟੀ ਭੈਣ ਆ, ਮਤਲਬ ਕਿ ਸਾਡੇ ਸਾਰੇ ਚਾਰੇ ਭੈਣ ਭਰਾਵਾਂ ਦੇ ਵਿੱਚ ਮੈਂ ਵੱਡੀ ਆ, ਬਾਕੀ ਸਾਰੇ ਮੇਰੇ ਤੋਂ ਛੋਟੇ ਆ, ਪਰ ਲੱਗਦੇ ਸਾਰੇ ਵੱਡੇ ਆ, ਮੈਂ ਸਾਰਿਆਂ ਤੋਂ ਛੋਟੀ ਲੱਗਦੀ ਆ। ਬਿਊਟੀ ਪਾਰਲਰ ਵਾਲੀ ਦੀਦੀ ਨੇ ਮੇਕਅਪ ਤਾਂ ਸੋਹਣਾ ਕੀਤਾ ਤੇ ਹੁਣ ਸੀ ਵਾਰੀ ਹੇਅਰ ਸਟਾਈਲ ਦੀ, ਤੇ ਇਹਨਾਂ ਦੇ ਹੇਅਰ ਸਟਾਈਲ ਬਣਦਾ ਪਿਆ। ਭੈਣ ਨੇ ਪਾਇਆ ਪੰਜਾਬੀ ਸੂਟ ਤੇ ਉਹਦੇ ਨਾਲ ਤਾਂ ਫੇਰ ਹੇਅਰ ਸਟਾਈਲ ਗੁੱਤ ਹੀ ਜ਼ਿਆਦਾ ਜੱਚਦੀ ਆ ਪੰਜਾਬੀ ਸੂਟ ਦੇ ਨਾਲ, ਪਰ ਗੁੱਤ ਅਸੀਂ ਥੋੜੀ ਸਟਾਈਲ ਵਾਲੀ ਕਰਵਾ ਲਈ। ਤੇ ਮੈਨੂੰ ਪੁੱਛਦੀ ਪਈ ਕਿ ਦੱਸ ਕਿ ਕਿੱਦਾਂ ਦਾ ਮੇਕਅਪ ਵਧੀਆ ਹੋਇਆ, ਓਵਰ ਜਿਹਾ ਤਾਂ ਨਹੀਂ ਲੱਗਦਾ ਪਿਆ? ਮੈਂ ਕਿਹਾ ਨਹੀਂ ਵੀ ਮੈਨੂੰ ਤਾਂ ਵਧੀਆ ਲੱਗਦਾ, ਬਾਕੀ ਮੈਂ ਕਿਹਾ ਤੇਰੇ ਮੂਹਰੇ ਸ਼ੀਸ਼ਾ ਹੈਗਾ, ਉਹਦੇ ਵਿੱਚ ਦੇਖ ਲੈ। ਕਹਿੰਦੀ ਜੇ ਤੈਨੂੰ ਵਧੀਆ ਲੱਗਦਾ ਤਾਂ ਸਮਝ ਲੈ ਮੈਨੂੰ ਵੀ ਪਸੰਦ ਆ। ਤੇ ਭੈਣ ਨੂੰ ਤਿਆਰ ਕਰਕੇ ਉਠਾ ਦਿੱਤਾ ਚੇਅਰ ਤੋਂ। ਮੈਂ ਕਿਹਾ ਜਾਓ ਹੁਣ ਤੁਸੀਂ ਘਰ ਨੂੰ, ਦੇਖੋ ਕੋਈ ਕੰਮਕਾਰ ਕਰਨ ਵਾਲਾ ਵੀ, ਜਦੋਂ ਮੈਂ ਤਿਆਰ ਹੋ ਗਈ ਫਿਰ ਮੈਂ ਫੋਨ ਕਰ ਦੂੰਗੀ, ਮੈਨੂੰ ਲੈਣ ਆ ਜਿਓ। ਹੁਣ ਆ ਗਈ ਸੀ ਮੇਰੀ ਵਾਰੀ। ਭੈਣ ਦਾ ਮੇਕਅਪ ਮੈਨੂੰ ਵਧੀਆ ਲੱਗਿਆ ਤੇ ਮੈਂ ਕਿਹਾ ਚਲੋ ਮੈਂ ਵੀ ਕਰਵਾ ਲੈਣੀ ਆ। ਡਰੈਸ ਚੇਂਜ ਕਰਕੇ ਮੈਂ ਵੀ ਬੈਠ ਗਈ ਮੇਕਅਪ ਕਰਵਾਉਣ। ਬਿਊਟੀ ਪਾਰਲਰ ਵਾਲੇ ਦੀਦੀ ਜਦੋਂ ਮੇਰੇ ਮੇਕਅਪ ਕਰਨ ਲੱਗੇ, ਕਹਿੰਦੇ ਤੁਹਾਡੀ ਸਕਿਨ ਤਾਂ ਇਦਾਂ ਲੱਗਦੀ ਜਿੱਦਾਂ ਬੇਬੀ ਦੀ ਸਕਿਨ ਹੁੰਦੀ ਆ। ਮੈਂ ਕਿਹਾ ਦੀਦੀ ਮੈਂ ਆਪਣੇ ਫੇਸ ਤੇ ਕੁਝ ਵੀ ਨਹੀਂ ਲਗਾਉਂਦੀ ਹੈਗੀ, ਬਸ ਇੱਕ ਲੋਸ਼ਨ ਤੋਂ ਸਿਵਾਏ, ਵੀ ਕਦੇ ਕਦੇ ਅਜੇ ਕਿਤੇ ਜਾਣਾ ਹੋਵੇ ਤਾਂ ਕਿਸੇ ਵਿਆਹ ਦੇ ਵਿੱਚ ਕਿਤੇ ਮੇਕਅਪ ਕਰ ਲਈਦਾ, ਨਹੀਂ ਤਾਂ ਨਹੀਂ, ਘਰ ਦੇ ਵਿੱਚ ਸਿੰਪਲ ਰਹੀਦਾ ਬਿਲਕੁਲ। ਤੇ ਮੇਰਾ ਮੇਕਅਪ ਤਾਂ ਫਟਾਫਟ ਹੋ ਗਿਆ। ਉਸ ਤੋਂ ਬਾਅਦ ਸੀ ਮੇਰੇ ਹੇਅਰ ਸਟਾਈਲ ਦੀ ਵਾਰੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰੇ ਤਾਂ ਕਰਲ ਹੀ ਬਣਾਇਓ, ਮੈਂ ਵਾਲ ਹੇਅਰ ਕਰਲ ਕਰਨੇ ਆ। ਪਰ ਮੇਰੇ ਪੈਸੇ ਨਾ ਮੇਕਅਪ ਦੇ ਬਰਬਾਦ ਹੋ ਗਏ ਸੀ, ਕਿਉਂਕਿ ਜਦੋਂ ਮੈਂ ਸਾਰਾ ਮੇਕਅਪ ਤੇ ਹੇਅਰ ਸਟਾਈਲ ਕਰਵਾ ਕੇ ਘਰ ਆਈ ਨਾ, ਤੇ ਮੈਂ ਘਰ ਆ ਕੇ ਸ਼ੀਸ਼ੇ ਦੇ ਵਿੱਚ ਨੂੰ ਫੇਸ ਦੇਖਿਆ ਤੇ ਮੈਨੂੰ ਨਾ ਓਵਰ ਓਵਰ ਜਿਹਾ ਲੱਗਦਾ ਸੀਗਾ। ਜਿੱਦਾਂ ਕਿ ਆਪਣੀ ਇੱਕ ਨੈਚੁਰਲ ਬਿਊਟੀ ਹੁੰਦੀ ਨਾ, ਉਹਦੇ ਵਿੱਚ ਬੰਦੇ ਦੀ ਲੁੱਕਸ ਕੁਝ ਹੋਰ ਹੁੰਦੀ ਆ ਹਨਾ। ਤੇ ਮੈਨੂੰ ਜੋ ਸ਼ੀਸ਼ਾ ਦੇਖਿਆ ਮੈਨੂੰ ਸਹੀ ਨਹੀਂ ਲੱਗਿਆ ਤੇ ਮੈਂ ਘਰ ਆ ਕੇ ਧੋ ਲਿਆ ਸੀ ਮੂੰਹ ਤੇ ਦੁਬਾਰਾ ਫਿਰ ਮੈਂ ਆਪਣਾ ਮੇਕਅਪ ਕੀਤਾ ਸੀ ਆਪਣੇ ਆਪ। ਮੇਰਾ ਕੀਤਾ ਮੇਕਅਪ ਵੀ ਤੁਹਾਨੂੰ ਮੈਂ ਨੈਕਸਟ ਵੀਡੀਓ ਦੇ ਵਿੱਚ ਦਿਖਾਉਂਗੀ। ਪਹਿਲਾਂ ਤੁਸੀਂ ਇਹ ਮੇਕਅਪ ਦੇਖੋ ਜੋ ਦੀਦੀ ਨੇ ਕੀਤਾ ਆ, ਕਿ ਕਿੱਦਾਂ ਦਾ ਲੱਗਦਾ ਪਿਆ, ਨਾਲੇ ਮੇਰੀ ਡਰੈਸ। ਮੈਂ ਮੇਕਅਪ ਕਰਾਇਆ ਨਹੀਂ ਨਾ ਕਦੇ, ਤਾਂ ਮੈਨੂੰ ਨਾ ਹੋਰ ਤਰ੍ਹਾਂ ਦਾ ਫੇਸ ਲੱਗਦਾ ਰਹਿੰਦਾ।